ਨਮਸਕਾਰ ਦੋਸਤੋ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦਸਵੰਧ ਦੀ। ਸਾਡੇ ਚਾਰੇ ਧਰਮਾਂ ਦੇ ਵਿੱਚ ਦਸਵੰਧ ਨੂੰ ਬਹੁਤ ਮਹੱਤਤਾ, ਇੰਪੋਰਟੈਂਸ ਦਿੱਤੀ ਗਈ ਹੈ ਔਰ ਇਹ ਚੰਗੀ ਗੱਲ ਵੀ ਹੈ। ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ, ਲੇਕਿਨ ਦਸਵੰਧ ਦੇ ਪਿਛਲਾ ਅਸਲੀ concept ਕੀ ਹੈ, ਇਹਦੇ ਤੋਂ ਸਾਨੂੰ ਦੂਰ ਰੱਖਿਆ ਗਿਆ। ਸਾਨੂੰ ਉਹਦੇ ਤੋਂ ਪੂਰੀ ਤਰ੍ਹਾਂ ਜਾਣੂ ਨਹੀਂ ਕਰਵਾਇਆ ਗਿਆ ਕਿ ਦਸਵੰਧ ਕੱਢਣਾ ਕਿਉਂ ਆ, ਦਸਵੰਧ ਦੇ ਨਾਲ ਫਾਇਦਾ ਕੀ ਹੁੰਦਾ। ਸਾਨੂੰ ਇਹਦੇ ਬਾਰੇ ਇਹ ਦੱਸਿਆ ਗਿਆ ਕਿ ਦਸਵੰਧ ਜਿਹੜਾ ਆ ਉਹ ਰੱਬ ਦੇ ਘਰ ਦੇ ਵਿੱਚ ਦੇਣਾ ਚਾਹੀਦਾ, ਜੇ ਨਹੀਂ ਦੋਗੇ ਤੇ ਰੱਬ ਨਾਰਾਜ਼ ਹੁੰਦਾ ਆ, ਜਾਂ ਰੱਬ ਫਿਰ ਜੇ ਤੁਸੀਂ ਸਿੱਧਾ ਸਿੱਧਾ ਰੱਬ ਨੂੰ ਨਹੀਂ ਦੋਗੇ ਤਾਂ ਉਹ ਦੂਸਰੀ ਤਰੀਕੇ ਦੇ ਨਾਲ ਵੀ ਲੈ ਲੈਂਦਾ। ਕੁਝ ਲੋਕਾਂ ਦਾ ਇਹ ਕਹਿਣਾ ਹੈਗਾ, ਮਤਲਬ ਕਿ ਸਾਨੂੰ ਡਰਾ ਕੇ ਇੱਕ ਦਸਵੰਧ ਕਢਵਾਇਆ ਜਾਂਦਾ। ਅਸੀਂ ਡਰ ਦੇ ਮਾਰੇ ਖੁਦ ਅਸੀਂ ਦਸਵੰਧ ਜਿਹੜਾ ਕੱਢਦੇ ਹਾਂ, ਡੋਨੇਸ਼ਨ ਕਰਕੇ ਆਉਂਦੇ ਹਾਂ ਆਪਣੇ ਧਾਰਮਿਕ ਸਥਾਨਾਂ ਤੇ। ਤੇ ਉਸ ਡੋਨੇਸ਼ਨ ਦਾ ਫਾਇਦਾ ਜਿਹੜਾ ਆ ਉਹ ਸਾਨੂੰ ਤਾਂ ਪਤਾ ਨਹੀਂ ਉਸ ਤਰੀਕੇ ਨਾਲ ਹੁੰਦਾ ਜਾਂ ਨਹੀਂ ਹੁੰਦਾ, ਪਰ ਜਿਹੜੇ ਮੋਹਰੇ ਉਹ ਉਹਨਾਂ ਧਾਰਮਿਕ ਸਥਾਨਾਂ ਨੂੰ ਚਲਾ ਰਹੇ ਆ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ, ਕਿਉਂਕਿ ਰੱਬ ਨੇ ਖੁਦ ਤੇ ਆਉਣਾ ਨਹੀਂ ਹੈ ਲੈਣ ਕੁਛ ਵੀ। ਉਹ ਜਿਹਨਾਂ ਦੀ ਝੋਲੀ 'ਚ ਪਈ ਜਾਂਦਾ, ਜਿਹਨਾਂ ਦੀਆਂ ਗੋਲਕਾਂ 'ਚ ਪਈ ਜਾਂਦਾ ਹੈਗਾ, ਉਹ ਉਹਦਾ ਅੱਛਾ ਇਸਤੇਮਾਲ ਕਰਨ ਡਿਆ, ਮਤਲਬ ਸਾਡੇ ਪੈਸੇ ਦਾ ਇਸਤੇਮਾਲ ਉਹ ਕਰਨ ਡਿਆ। ਮੈਂ ਜ਼ਿਆਦਾ ਇਹਦੇ ਬਾਰੇ ਖੁੱਲ੍ਹ ਕੇ ਨਹੀਂ ਕਹੂੰਗਾ ਵੀ ਕੀ ਕੀ ਧਾਰਮਿਕ ਸਥਾਨਾਂ 'ਤੇ ਸਾਡਿਆਂ 'ਤੇ ਹੁੰਦਾ ਹੈਗਾ, ਪਰ ਇੰਨਾ ਜ਼ਰੂਰ ਹੈ ਕਿ ਸਾਨੂੰ ਇਹ ਤੋਂ ਛੁਪਾਇਆ ਗਿਆ ਕਿ ਦਸਵੰਧ ਦਾ ਅਸਲੀ ਮਤਲਬ ਕੀ ਹੈ, ਦਸਵੰਧ ਤੁਹਾਨੂੰ ਫਾਇਦਾ ਕਿਸ ਤਰ੍ਹਾਂ ਦੇ ਸਕਦਾ, ਇਹ ਸਾਡੇ ਕੋਲ ਛੁਪਾਇਆ ਗਿਆ। ਆਪਾਂ ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਦੋਸਤੋ, ਦਸਵੰਧ ਇੱਕ ਡਰ ਵਾਲਾ concept ਨਹੀਂ ਹੈਗਾ ਕਿ ਹਾਂ ਜੇ ਅਸੀਂ ਦਸਵੰਧ ਧਾਰਮਿਕ ਸਥਾਨਾਂ 'ਤੇ ਨਹੀਂ ਦਿੱਤਾ ਤਾਂ ਰੱਬ ਸਾਡੇ ਨਾਲ ਨਾਰਾਜ਼ ਹੋ ਜਾਊਗਾ, ਰੱਬ ਸਾਡੇ ਨਾਲ ਗੁੱਸੇ ਹੋ ਜਾਊਗਾ, ਰੱਬ ਸਾਨੂੰ ਕੋਈ ਨਾ ਕੋਈ ਸਜ਼ਾ ਦੇ ਦੂਗਾ ਜਾਂ ਰੱਬ ਸਾਨੂੰ ਬਿਮਾਰੀ ਦੇ ਦੂਗਾ। ਇਹਦੇ ਨਾਲ ਕੋਈ ਰਿਲੇਟਡ ਇਹ ਗੱਲ ਨਹੀਂ ਹੈਗੀ। ਇਸ ਚੀਜ਼ ਨੂੰ ਤੁਸੀਂ ਪੂਰੀ ਤਰ੍ਹਾਂ ਇਸ 'ਤੇ ਯਕੀਨ ਕਰ ਲੈਣਾ ਹੈ ਕਿ ਇਹਦੇ ਨਾਲ ਕੁਛ ਵੀ ਨਹੀਂ ਹੁੰਦਾ ਕਿ ਹਾਂ ਜੇ ਤੁਸੀਂ ਚਾਹੇ ਚੜਾਓ ਚਾਹੇ ਨਾ ਚੜਾਓ ਕਿਸੇ ਧਾਰਮਿਕ ਸਥਾਨ 'ਤੇ ਦਸਵੰਧ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਹਾਂ, ਫਰਕ ਦਸਵੰਧ ਨਾਲ ਜ਼ਰੂਰ ਪੈਂਦਾ, ਲੇਕਿਨ ਪੈਂਦਾ ਕਿੱਦਾਂ ਹੈ? ਤੁਸੀਂ ਦੇਖਿਆ ਹੋਣਾ ਕੁਛ ਲੋਕ ਜਿਹੜੇ ਆ ਨਿਯਮ ਪੂਰਵਕ ਆਪਣਾ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਆਪਣਾ ਦਸਵੰਧ ਚੜਾਉਂਦੇ, ਪਰ ਉਹਨਾਂ ਨੂੰ ਕੁਛ ਉਹਦਾ ਹਾਸਿਲ ਨਹੀਂ ਹੁੰਦਾ, ਕੋਈ ਫਲ ਨਹੀਂ ਮਿਲਦਾ ਉਹਨਾਂ ਨੂੰ, ਫਿਰ ਵੀ ਉਹਨਾਂ ਦੇ ਨੁਕਸਾਨ ਹੁੰਦੇ ਆ, ਫਿਰ ਵੀ ਉਹਨਾਂ ਨੂੰ ਕੋਈ ਅੱਛੀ ਇਨਕਮ ਨਹੀਂ ਆਉਂਦੀ ਉਹਨਾਂ ਦੇ ਘਰ 'ਚ, ਫਿਰ ਲੇਕਿਨ ਉਹ ਡਰ ਦੇ ਮਾਰੇ ਫਿਰ ਵੀ ਕੱਢਦੇ ਆ ਕਿ ਰੱਬ ਕਿਤੇ ਸਾਡੇ ਤੋਂ ਨਾਰਾਜ਼ ਨਾ ਹੋ ਜਾਵੇ।
ਪਰ ਉਹਨਾਂ ਨੂੰ ਫਾਇਦਾ ਕੁਛ ਨਹੀਂ ਹੁੰਦਾ ਹੈਗਾ। ਸਾਲੋਂ ਸਾਲ ਉਹ ਡੋਨੇਸ਼ਨ ਦਿੰਦੇ ਆ, ਪਰ ਨਹੀਂ ਫਾਇਦਾ ਹੁੰਦਾ। ਪਰ ਕੁਛ ਜਿਹੜੇ ਹੈਗੇ ਆ ਲੋਕ, ਉਹ ਭਾਵੇਂ ਇੱਕ ਵਾਰੀ ਦੇ ਕੇ ਆਉਣ ਤਾਂ ਉਹ 100 ਵਾਰੀ ਫਲਦਾ ਹੈਗਾ। ਦਿੰਦੇ ਉਹ ਵੀ ਉੱਥੇ ਹੀ ਆ, ਦਿੰਦੇ ਉਹ ਵੀ ਉੱਥੇ ਹੀ ਆ। ਪਰ ਉਹਦੇ ਪਿੱਛੇ ਦਾ ਕਾਰਨ ਹੈ, ਮੇਨ ਕਾਰਨ ਹੈ ਕਿ ਹਾਂ, ਉਹ ਕਿਉਂ ਫਲ ਜਾਂਦਾ, ਉਹਨਾਂ ਨੂੰ ਦਸਵੰਧ ਕਿਉਂ ਜ਼ਿਆਦਾ ਮਲਟੀਪਲਾਈ ਹੋ ਕੇ ਵਾਪਸ ਮਿਲਦਾ, ਔਰ ਜਿਹੜੇ ਸਾਲੋਂ ਸਾਲ ਚੜ੍ਹਾਉਂਦੇ ਆ ਚੜ੍ਹਾਵਾ, ਉਹਨਾਂ ਨੂੰ ਉੱਥੇ ਕਿਉਂ ਨਹੀਂ ਉਹਨਾਂ ਨੂੰ ਫਾਇਦਾ ਹੁੰਦਾ ਹੈਗਾ। ਇਹਦੇ ਪਿੱਛੇ ਲੌਜਿਕ ਹੈ ਦੋਸਤੋ, ਆਪਣੇ ਸਬਕੌਂਸ਼ੀਅਸ ਮਾਈਂਡ ਦਾ। ਸਾਡੀ ਮਾਈਂਡ ਦੀ ਪ੍ਰੋਗਰਾਮਿੰਗ ਇਸ ਤਰ੍ਹਾਂ ਦੀ ਕਰ ਦਿੱਤੀ ਹੈ ਕਿ ਸਾਨੂੰ ਇਹ ਚੀਜ਼ ਦਾ ਸਮਝ ਨਹੀਂ ਆਉਂਦੀ ਵੀ ਦਸਵੰਧ ਸਾਡੇ ਲਈ ਕੰਮ ਕਿੱਦਾਂ ਕਰੂਗਾ, ਕਿਉਂਕਿ ਸਾਡੀ ਜਿਹੜੀ ਪ੍ਰੋਗਰਾਮਿੰਗ ਮਾਈਂਡ ਦੀ ਹੋਈ ਹੈ ਨਾ, ਸਬਕੌਂਸ਼ੀਅਸ ਮਾਈਂਡ ਦੀ ਜਿਹੜੀ ਪ੍ਰੋਗਰਾਮਿੰਗ ਹੈ, ਉਹ ਇਸ ਤਰ੍ਹਾਂ ਦੀ ਹੈ ਕਿ ਸਾਨੂੰ ਸ਼ੁਰੂ ਤੋਂ ਦੱਸਿਆ ਗਿਆ ਕਿ ਹਾਂ ਜੀ, ਗੁਰਦੁਆਰੇ, ਮੰਦਰ, ਕੋਈ ਵੀ ਧਾਰਮਿਕ ਸਥਾਨ ਆ ਜਿਹੜਾ, ਉੱਥੇ ਸਾਨੂੰ ਚੜ੍ਹਾਉਣਾ ਚਾਹੀਦਾ, ਰੱਬ ਖੁਸ਼ ਹੁੰਦਾ ਆ, ਰੱਬ ਤੁਹਾਨੂੰ ਵਧਾ ਕੇ ਦਿੰਦਾ ਆ, ਇਸ ਤਰੀਕੇ ਨਾਲ ਕਿਹਾ ਜਾਂਦਾ। ਪਰ ਹੁਣ ਇੱਕ ਕੋਈ ਮੰਨ ਲਓ, ਇੱਕ ਐਗਜ਼ਾਮਪਲ ਦੇ ਤੌਰ 'ਤੇ ਕੋਈ ਗਰੀਬ ਬੰਦਾ ਆ, ਉਹਦੇ ਕੋਲ ਤਾਂ ਖਾਣ ਨੂੰ ਵੀ ਰੋਟੀ ਨਹੀਂ ਆ, ਉਹ ਵਿਚਾਰਾ ਆਪਣੇ ਆਪਣੇ ਪੈਸੇ ਦੇ ਵਿੱਚੋਂ ਦਸਵੰਧ ਕੱਢ ਕੇ ਬੜੀ ਮੁਸ਼ਕਲ ਦੇ ਨਾਲ ਉਹ ਧਾਰਮਿਕ ਸਥਾਨ 'ਤੇ ਚੜ੍ਹਾ ਕੇ ਆਉਂਦਾ, ਤਾਂ ਉਹ ਤੇ ਅਮੀਰ ਨਹੀਂ ਹੋ ਪਾਉਂਦਾ, ਲੇਕਿਨ ਜਿਨ੍ਹਾਂ ਦੀ ਝੋਲੀ 'ਚ ਜਾਂਦਾ, ਜਿਨ੍ਹਾਂ ਦੇ ਗੋਲਕਾਂ 'ਚ ਜਾਂਦਾ ਹੈਗਾ, ਉਹਨਾਂ ਨੂੰ ਤਾਂ ਬਹੁਤ ਫਾਇਦਾ ਹੁੰਦਾ। ਉਹ ਉਹਦਾ ਭਰਪੂਰ ਫਾਇਦਾ ਲੈਂਦੇ ਹੈਗੇ ਆ। ਵਿਹਲੇ ਬੈਠ ਕੇ ਉਹ ਇਹਨਾਂ ਪੈਸਿਆਂ ਦਾ ਆਨੰਦ ਲੈਂਦੇ ਆ ਤੇ ਸਾਡੇ ਵਰਗੇ ਲੋਕ ਉਹਨਾਂ ਦੀਆਂ ਝੋਲੀਆਂ ਭਰੀ ਜਾਣ ਡਏ ਆ, ਮੱਥੇ ਟੇਕੀ ਜਾਣ ਡਏ ਆ। ਤੇ ਜਿਹੜੇ ਬੰਦੇ ਇੱਕ ਵਾਰੀ ਚੜ੍ਹਾ ਕੇ ਆਉਂਦੇ ਜਾਂ ਦੋ ਵਾਰੀ ਚੜ੍ਹਾ ਕੇ ਆਉਂਦੇ ਦਸਵੰਧ ਡੋਨੇਸ਼ਨ ਜਿਹੜੇ, ਕਈ ਤੇ ਚਲੋ ਬਹੁਤ ਚੰਗੀ ਗੱਲ ਹੈ ਕਿ ਕਿਸੇ ਗਰੀਬ ਗੁਰਬੇ ਨੂੰ ਦੇਣਾ ਚਾਹੀਦਾ ਹੈਗਾ। ਗੁਰਦੁਆਰੇ ਮੰਦਰ ਚੜ੍ਹਾਉਣ ਨਾਲੋਂ ਚੰਗਾ ਆ ਕਿਸੇ ਦੇ ਮੂੰਹ ਦੇ ਵਿੱਚ ਪਾ ਦਿਓ ਰੋਟੀ, ਉਹ ਤੁਹਾਨੂੰ ਜ਼ਿਆਦਾ ਫਾਇਦਾ ਕਰ ਜੂਗੀ। ਪਰ ਇਹਦੇ ਪਿਛਲੇ ਜਿਹੜੀ ਮਾਈਂਡ ਪ੍ਰੋਗਰਾਮਿੰਗ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗਾ ਕਿ ਕੀ ਹੈ ਅਸਲ ਇਹਦਾ concept. ਇਹ ਸੀਗਾ ਕਿ ਜਿੱਦਾਂ ਹੀ ਅਸੀਂ ਦਸਵੰਧ ਕੱਢਦੇ ਹਾਂ ਤਾਂ ਸਾਡੇ ਅੰਦਰ ਇੱਕ ਭਾਵ ਜਿਹੜਾ ਆ ਉਹ ਡਿਵੈਲਪ ਹੁੰਦਾ ਆ ਕਿ ਮੈਂ ਇਸ ਦੇ ਯੋਗ ਹਾਂ, ਨਾ ਕਿ ਡਰ ਨਾਲ ਕੱਢਿਆ ਜਾਣਾ ਚਾਹੀਦਾ। ਇਹ ਭਾਵਨਾ ਹੋਣੀ ਚਾਹੀਦੀ ਆ ਕਿ ਮੈਂ ਇਸ ਦੇ ਯੋਗ ਹਾਂ, ਮੈਂ ਕਿਸੇ ਦੀ ਮਦਦ ਕਰ ਸਕਦਾ, ਮੈਂ ਕਿਸੇ ਗਰੀਬ ਨੂੰ ਰੋਟੀ ਖਵਾ ਸਕਦਾ ਜਾਂ ਮੈਂ ਕਿਸੇ ਗਰੀਬ ਦੀ ਕੋਈ ਲੋੜ ਪੂਰੀ ਕਰ ਸਕਦਾ। ਮੈਨੂੰ ਰੱਬ ਨੇ ਇੰਨੇ ਯੋਗ ਬਣਾ ਦਿੱਤਾ ਆ, ਮੈਨੂੰ ਇੰਨਾ ਕੁ ਪੈਸਾ ਦੇ ਦਿੱਤਾ ਕਿ ਮੈਂ ਆਪਣੇ ਕਮਾਈ ਦਾ 10ਵਾਂ ਹਿੱਸਾ ਜਿਹੜਾ ਹੈ ਮੈਂ ਲੋਕਾਂ ਦੇ ਵਿੱਚ ਵੰਡ ਸਕਦਾ ਹਾਂ ਬਹੁਤ ਹੀ ਖੁਸ਼ੀ ਦੇ ਨਾਲ, ਨਾ ਕਿ ਡਰ ਦੇ ਨਾਲ।
ਸਾਨੂੰ ਤਾਂ ਡਰਾ ਕੇ ਉੱਥੇ ਝੋਲੀਆਂ ਭਰਵਾਈਆਂ ਜਾਂਦੀਆਂ, ਗੋਲਕਾਂ 'ਚ ਪੈਸੇ ਪਵਾਈ ਜਾਂਦੇ ਹੈਗੇ ਆ, ਆਹ ਨਹੀਂ ਕੀਤਾ ਤਾਂ ਇੱਦਾਂ ਹੋ ਜਾਊਗੀ, ਆਹ ਨਹੀਂ ਕੀਤਾ ਤਾਂ ਇੱਦਾਂ ਹੋ ਜਾਊਗੀ। ਮੈਂ ਨਾਮ ਨਹੀਂ ਲੈਣਾ ਇੱਥੇ, YouTube 'ਤੇ ਮੈਂ ਉਹ ਬੰਦੇ ਦੀ, ਆਪਣਾ ਗੁਰਸਿੱਖ ਭਾਈ ਹੈਗਾ, ਉਹਨੇ ਇੱਦਾਂ ਦੀਆਂ ਬੇਤੁਕੀਆਂ ਕਹਾਣੀਆਂ ਸੁਣਾਈਆਂ ਉਹਦੇ ਵਿੱਚ ਦਸਵੰਧ ਦੇ ਬਾਰੇ, ਹਾਂ ਜੀ ਬਾਬਾ ਜੀ ਨੇ ਐਂ ਕਰ ਦਿੱਤੀ, ਬਾਬਾ ਜੀ ਨੇ ਉਹਨੂੰ ਐਂ ਕਹਿ ਦਿੱਤਾ, ਹਾਂ ਤੂੰ ਦੱਸ ਕਿੰਨੀ ਦੇਰ ਹੋ ਗਈ ਤੂੰ ਪੈਸਾ ਗੁਰਦੁਆਰੇ ਕਿਉਂ ਨਹੀਂ ਚੜਾਇਆ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਕਿੰਨਾ ਡਰ ਪੈਦਾ ਕਰਨ ਡਏ ਯਾਰ ਲੋਕਾਂ ਦੇ ਵਿੱਚ। ਅਵੇਅਰਨੈਸ ਨਹੀਂ ਹੈਗੀ ਲੋਕਾਂ ਨੂੰ ਕਿ ਹਾਂ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਉਹ ਡਰਾ ਕੇ ਧਮਕਾ ਕੇ ਤੁਹਾਨੂੰ ਤੁਹਾਡੀਆਂ ਜੇਬਾਂ ਖਾਲੀ ਕਰੀ ਜਾਣ ਡਏ ਹੈਗੇ ਆ। ਇੱਕ ਬੰਦਾ ਗਰੀਬ ਜਿਹੜਾ ਉਹ ਕਿੱਥੋਂ ਤੁਹਾਨੂੰ ਦਸਵੰਧ ਕੱਢ ਕੇ ਦੇ ਦਊਗਾ? ਉਹਦੀ ਤੇ ਆਪਣੀ ਰੋਟੀ ਦਾ ਗੁਜ਼ਾਰਾ ਬੜਾ ਮੁਸ਼ਕਲ ਚੱਲਦਾ ਹੈਗਾ। ਉਹਦੇ ਅੰਦਰ ਉਹਨੂੰ ਕਿੱਥੋਂ ਦੁਬਾਰਾ ਵਾਪਸ ਮਲਟੀਪਲਾਈ ਹੋ ਕੇ ਆਉਣਾ? ਮਲਟੀਪਲਾਈ ਕਰਕੇ ਦਿੰਦਾ ਸਾਡਾ ਸਬਕੌਂਸ਼ੀਅਸ ਮਾਈਂਡ। ਇਹਦੇ ਬਾਰੇ ਦੋਸਤੋ ਜ਼ਰੂਰ ਜਾਣੋ, ਇਹਦੇ ਬਾਰੇ ਨੌਲੇਜ ਲਓ ਜ਼ਰੂਰ। ਇਹਦੇ ਬਾਰੇ ਕਿਤਾਬਾਂ ਬਹੁਤ ਲਿਖ ਹੋ ਚੁੱਕੀਆਂ ਹੈਗੀਆਂ, ਕਿਤਾਬਾਂ ਪੜ੍ਹੋ। ਸਭ ਤੋਂ ਮੇਨ ਜਿਹੜੀ ਕਿਤਾਬ ਹੈਗੀ ਦਾ ਸੀਕਰਟ ਹੈਗੀ ਆ, ਉਹਦੇ ਤੇ ਮੂਵੀ ਵੀ ਬਣ ਚੁੱਕੀ ਹੈ। ਉਹਨੂੰ ਮੇਰੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਰਿਕੁਐਸਟ ਹੈ ਕਿ ਉਹਨੂੰ ਆਪਣੇ ਬੱਚਿਆਂ ਨੂੰ, ਆਪ ਖੁਦ ਵੀ ਪੜ੍ਹੋ ਔਰ ਆਪਣੇ ਬੱਚਿਆਂ ਨੂੰ ਵੀ ਪੜ੍ਹਾਓ। ਤੁਹਾਨੂੰ ਪਤਾ ਲੱਗੇ ਕਿ ਸਬਕੌਂਸ਼ੀਅਸ ਮਾਈਂਡ ਕੀ ਚੀਜ਼ ਹੈ। ਉਹ ਜਿਹਨੂੰ ਅਸੀਂ ਆਪਣੇ ਅੰਦਰ ਬੈਠਾ ਰੱਬ ਕਹਿੰਦੇ, ਉਹ ਉਹੀ ਸਬਕੌਂਸ਼ੀਅਸ ਮਾਈਂਡ ਹੈ। ਉਹੀ ਸਬਕੌਂਸ਼ੀਅਸ ਮਾਈਂਡ ਦੀ ਗੱਲ ਕੀਤੀ ਗਈ ਹੈ। ਸਾਡੇ ਗੁਰੂਆਂ ਪੀਰਾਂ ਨੇ ਉਹਦਾ ਨਾਮ ਡਾਇਰੈਕਟ ਨਹੀਂ ਲਿਆ, ਉਹਨੂੰ ਰੱਬ ਕਹਿ ਦਿੱਤਾ, ਕਿਸੇ ਨੇ ਗੁਰੂ ਕਹਿ ਦਿੱਤਾ, ਕਿਸੇ ਨੇ ਕੁਛ ਕਹਿ ਦਿੱਤਾ, ਪਰ ਮੇਨ ਸਾਡਾ ਉਹ ਅੰਦਰ ਬੈਠਾ ਸਾਡਾ ਆਪਣਾ ਜਿਹੜਾ ਦਾਤਾ ਆ, ਉਹੀ ਆ ਉਹ। ਉਹਦੇ ਵਿੱਚ ਤੁਸੀਂ ਜੋ ਫੀਡ ਕਰ ਦੋਗੇ, ਜੋ ਉਹਦੀ ਪ੍ਰੋਗਰਾਮਿੰਗ ਕਰ ਦੋਗੇ, ਉਹ ਤੁਹਾਡੇ ਲਈ ਉਸੇ ਤਰ੍ਹਾਂ ਦਾ ਕਰਨਾ ਸ਼ੁਰੂ ਕਰ ਦੋਗਾ। ਸੋ ਦੋਸਤੋ, ਦਸਵੰਧ ਤਾਂ ਹੀ ਕੱਢਿਆ ਜਾ ਸਕਦਾ ਜੇ ਤੁਸੀਂ ਖੁਦ ਅੰਦਰੋਂ ਤੁਹਾਡੇ ਅੰਦਰ ਭਾਵਨਾ ਹੈ, ਭਾਵ ਹੈ ਇਹ ਅੰਦਰ ਕਿ ਹਾਂ ਮੈਂ ਇੰਨੇ ਯੋਗ ਹਾਂ ਕਿ ਮੈਂ ਕਿਸੇ ਦੀ ਮਦਦ ਕਰ ਸਕਦਾ। ਅਗਰ ਮੈਂ ਟੁੱਟਿਆ ਫੁੱਟਿਆ ਕਰਕੇ ਆਪਣਾ ਗੁਜ਼ਾਰਾ ਚੱਲ ਨਹੀਂ ਰਿਹਾ ਤੇ ਮੈਂ ਗੁਰਦੁਆਰਿਆਂ ਮੰਦਰਾਂ ਦੇ ਵਿੱਚ ਜਾ ਕੇ ਮੈਂ ਦਸਵੰਧ ਚੜ੍ਹਾ ਰਿਹਾ ਹੈਗਾ, ਤੇ ਮੇਰੇ ਕੋਲੋਂ ਜਿਹੜਾ ਸੀਗਾ ਉਹ ਵੀ ਚਲਾ ਗਿਆ ਸਮਝ ਲਓ। ਡਰ ਕੇ ਕਦੀ ਨਹੀਂ ਚੜਾਉਣਾ ਹੈਗਾ। ਹਾਂ, ਆਪਣੇ ਅੰਦਰ ਇੱਕ ਲੈ ਕੇ ਆਓ ਕਿ ਮੈਂ ਇੰਨੇ ਯੋਗ ਹੋ ਚੁੱਕਾ। ਮੰਨ ਲਓ ਤੁਸੀਂ 25,000 ਕਮਾਉਣ ਜੋਗੇ ਹੋ ਗਏ, ਤੁਸੀਂ 50,000 ਕਮਾਉਣ ਜੋਗੇ ਹੋ ਗਏ, ਤੁਹਾਡੇ ਅੰਦਰ ਭਾਵ ਆ ਗਿਆ ਕਿ ਮੈਨੂੰ ਰੱਬ ਨੇ ਇੰਨਾ ਦੇ ਦਿੱਤਾ ਹੈਗਾ, ਮੈਨੂੰ ਯੂਨੀਵਰਸ ਇੰਨਾ ਦੇ ਰਹੀ ਆ, ਤੇ ਮੈਂ ਇਹਦੇ ਵਿੱਚੋਂ ਕੁਛ ਹਿੱਸਾ ਬੜੀ ਖੁਸ਼ੀ ਦੇ ਨਾਲ ਕਿਸੇ ਦੇ ਉੱਤੇ ਮੈਂ ਲਗਾ ਸਕਦਾ, ਕਿਸੇ ਦੀ ਹੈਲਪ ਕਰ ਸਕਦਾ ਹਾਂ, ਕਿਸੇ ਨੂੰ ਰੋਟੀ ਖਵਾ ਸਕਦਾ ਹਾਂ। ਤਾਂ ਕਰਕੇ ਤੁਹਾਡਾ ਇਹ ਜਿਹੜਾ ਦਸਵੰਧ ਆ ਉਹ ਮਲਟੀਪਲਾਈ ਹੋਣਾ ਸ਼ੁਰੂ ਹੋਏਗਾ। ਕਿਸੇ ਧਰਮ ਦੇ ਵਿੱਚ ਕਿਹਾ ਜਾਂਦਾ ਵੀ ਹਾਂ ਜੀ, ਜਿਹੜਾ ਦਸਵੰਧ ਹੈ, ਉਹ ਜੇ ਤੁਸੀਂ ਇੱਕ ਵਾਰ ਤੁਸੀਂ ਗੁਰੂ ਦੇ ਘਰ ਦੇ ਵਿੱਚ ਲੈ ਕੇ ਜਾਂਦੇ ਹੋ ਤਾਂ 30 ਗੁਣਾ, 60 ਗੁਣਾ ਜਾਂ 100 ਗੁਣਾ ਹੋ ਕੇ ਤੁਹਾਨੂੰ ਵਾਪਸ ਆਏਗਾ। ਲੇਕਿਨ ਉਹਨਾਂ ਨੇ ਪਿਛਲਾ ਕਾਰਨ ਨਹੀਂ ਨਾ ਦੱਸਿਆ ਕਿ ਉਹ ਕਿੱਦਾਂ ਵਾਪਸ ਆਏਗਾ, ਕਿ ਜਿਹੜਾ ਮੈਂ 10% ਜਿਹੜਾ ਮੈਂ ਦਿੱਤਾ, ਡਰ ਕੇ ਦਿੱਤਾ ਹੈਗਾ ਕਿ ਕਿਤੇ ਬਾਬਾ ਨਾਰਾਜ਼ ਨਾ ਹੋ ਜਾਵੇ, ਤੇ ਉਹ ਮੇਰੇ ਕੋਲ ਤਾਂ ਜਿਹੜਾ 10% ਵੀ ਸੀਗਾ ਉਹ ਵੀ ਮੈਂ ਗਵਾ ਲਿਆ, ਤੇ 30% ਆਉਣਾ ਤਾਂ ਮੈਨੂੰ ਨਹੀਂ ਲੱਗਦਾ ਕਦੀ ਆ ਸਕਦਾ ਹੈਗਾ ਇਸ ਤਰੀਕੇ ਨਾਲ। ਹਾਂ, ਤੁਹਾਡੇ ਅੰਦਰ ਅਮੀਰੀ ਦਾ ਭਾਵ ਹੋਣਾ ਚਾਹੀਦਾ, ਤੁਹਾਡੇ ਅੰਦਰ ਇਹ ਅਮੀਰੀ ਦਾ ਭਾਵ ਪ੍ਰਗਟ ਹੋਣਾ ਚਾਹੀਦਾ ਕਿ ਮੈਂ ਅਮੀਰ ਹਾਂ, ਮੈਂ ਰਿਚ ਹੈਗਾ ਆ ਤੇ ਮੈਂ ਕਿਸੇ ਦੀ ਮਦਦ ਕਰ ਸਕਦਾ ਹਾਂ, ਮੈਂ ਆਪਣੀ ਆਪਣੀ ਕਮਾਈ ਦੇ ਵਿੱਚੋਂ 10% ਦੇਣ ਦੇ ਬਿਲਕੁਲ ਯੋਗ ਹਾਂ। ਹੁਣ ਇੱਕ ਬੰਦੇ ਦਾ 30,000 ਰੁਪਈਆ ਸੈਲਰੀ ਹੈਗੀ ਮੰਨ ਲਓ, ਉਸ ਬੰਦੇ ਦੇ ਕੋਲ ਕਰਜ਼ੇ ਇੰਨੇ ਚੱਕੇ ਹੋਏ ਆ ਕਿ ਉਹ 30,000 ਦੀ ਜਗ੍ਹਾ ਉਹਨੂੰ ਤਾਂ 40,000 ਖੁਦ ਚਾਹੀਦਾ ਹੈਗਾ, ਤਾਂ ਉਹ ਵਿੱਚੋਂ ਦਸਵੰਧ ਵੀ 3,000 ਰੁਪਈਆ 30,000 ਦੇ ਵਿੱਚੋਂ ਕੱਢ ਦੇਗਾ ਡਰ ਕੇ ਮਾਰਾ ਕਿ ਹਾਂ ਵੀ ਮੈਨੂੰ ਰੱਬ ਮੈਨੂੰ ਹੋਰ 30,000 ਦਾ ਜਿਹੜਾ 30 ਗੁਣਾ ਕਰਕੇ ਦਊਗਾ। ਤਾਂ ਮੇਰੇ ਵਰਗਾ ਮੈਨੂੰ ਤਾਂ ਲੱਗਦਾ ਸ਼ਾਇਦ ਫਿਰ ਉਹ ਮੂਰਖਤਾ ਹੀ ਕਰ ਰਿਹਾ ਹੈਗਾ ਇਸ ਚੀਜ਼ ਦੇ ਵਾਸਤੇ ਕਿ ਹਾਂ ਵੀ ਆਪਣਾ ਵੀ 3,000 ਗਵਾ ਲਿਆ ਤੇ ਅੱਗੇ ਤਾਂ ਕੁਛ ਆਉਣਾ ਹੀ ਨਹੀਂ, ਕਿਉਂਕਿ ਪਹਿਲਾਂ ਉਹਦੇ ਅੰਦਰ ਗਰੀਬੀ ਦਾ ਭਾਵ ਆ, ਉਹਦੇ ਅੰਦਰ ਇੱਕ ਕਰਜ਼ਦਾਰ ਵਾਲਾ ਭਾਵ ਹੈਗਾ ਕਿ ਮੈਂ ਤਾਂ ਕਰਜ਼ਾ ਹੀ ਹੈਗਾ। ਅਗਰ ਉਹਦੇ ਅੰਦਰ ਪਹਿਲਾਂ ਹੀ ਇਹ ਕਰਜ਼ੇ ਵਾਲਾ ਭਾਵ ਹੈਗਾ ਤਾਂ ਉਹ ਅਮੀਰ ਕਦੀ ਹੋ ਨਹੀਂ ਸਕਦਾ। ਉਹ 30 ਗੁਣਾ ਜਿਹੜਾ ਆਉਣਾ ਹੈ ਨਾ, ਉਹ 30 ਗੁਣਾ ਉਹ ਤੋਂ ਲਾਸ ਹੋ ਜਾਣਾ ਹੈਗਾ ਉਹਨੇ। ਸੋ ਜਦੋਂ ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰਨਾ ਆ, ਉਦੋਂ ਇਸ ਤਰੀਕੇ ਦੇ ਨਾਲ ਕਰਨਾ ਕਿ ਸਭ ਤੋਂ ਪਹਿਲਾਂ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਫਿੱਟ ਕਰੋ, ਇਹਦੀ ਪ੍ਰੋਗਰਾਮਿੰਗ ਕਰੋ ਕਿ ਮੈਂ ਅਮੀਰ ਹਾਂ, ਮੈਂ ਰਿਚ ਹਾਂ, ਮੈਂ ਇੰਨੀ ਮਦਦ ਕਿਸੇ ਦੀ ਕਰ ਸਕਦਾ ਹਾਂ। ਫਿਰ ਤੁਹਾਡੇ ਅੰਦਰ ਜਿਹੜਾ ਇਹ ਭਾਵ ਪ੍ਰਗਟ ਹੋਇਆ ਹੈ, ਇਹਨੇ ਹੀ ਤੁਹਾਨੂੰ ਗਾਂਹ ਫਿਰ ਮਲਟੀਪਲਾਈ ਕਰਨਾ ਹੈ, ਕਿਉਂਕਿ ਯੂਨੀਵਰਸ ਦੇਖਦੀ ਹੈ ਕਿ ਇਹ ਜਿਹੜਾ ਦੇਣ ਵਾਲਾ ਬੰਦਾ, ਇਹਨੂੰ ਮੈਂ ਹੋਰ ਦੇਵਾਂ। ਜਿਹੜਾ ਖੁਸ਼ੀ-ਖੁਸ਼ੀ ਦੇਣ ਵਾਲਾ, ਡਰ ਕੇ ਨਹੀਂ, ਜਿਹੜਾ ਖੁਸ਼ੀ-ਖੁਸ਼ੀ ਦੇਣ ਵਾਲਾ ਬੰਦਾ ਆ, ਉਹਨੂੰ ਯੂਨੀਵਰਸ ਬਹੁਤ ਵਧਾ ਕੇ ਦਿੰਦੀ ਹੈ। ਇਹ ਪੱਕੀ ਗੱਲ ਹੈ, ਕਿਉਂਕਿ ਮੈਂ ਸਟਾਰਟਿੰਗ ਦੇ ਵਿੱਚ ਹੀ ਇਹ ਗੱਲ ਕਹਿਤੀ, ਦਸਵੰਧ ਦਾ ਫਾਇਦਾ ਤਾਂ ਹੈ, ਪਰ ਉਹਦੇ ਪਿਛਲਾ concept ਸਹੀ ਤਰੀਕੇ ਨਾਲ ਸਮਝਾਇਆ ਨਹੀਂ ਗਿਆ। ਇਸ ਵੀਡੀਓ ਨੂੰ ਸਮਝੋ ਤੇ ਆਪਣੇ ਅੰਦਰ ਪਹਿਲਾਂ ਇਹ ਭਾਵ ਲੈ ਕੇ ਆਓ ਕਿ ਮੈਂ ਅਮੀਰ ਹਾਂ, ਮੈਂ ਰਿਚ ਹਾਂ। ਫਿਰ ਤੁਹਾਨੂੰ ਉਹ ਕੱਢਿਆ ਹੋਇਆ ਦਸਵੰਧ, ਕੱਢਿਆ ਹੋਇਆ ਦਾਨ ਦਕਸ਼ਨਾ ਜਿਹੜੀ ਹੈ, ਉਹ ਫੇਰ ਤੁਹਾਨੂੰ ਮਲਟੀਪਲਾਈ ਹੋ ਕੇ ਮਿਲੂਗੀ। ਅਦਰਵਾਈਜ਼ ਤੁਸੀਂ ਆਪ ਸਮਝ ਲਓ ਕਿ ਤੁਸੀਂ ਬਾਬਿਆਂ ਤੋਂ ਡਰ ਡੁਰ ਕੇ, ਹੈ ਨਾ, ਆਪਣਾ ਵੀ ਜਿਹੜਾ ਸੀਗਾ ਤੁਹਾਡੇ ਕੋਲ, ਤੁਸੀਂ ਉਹ ਵੀ ਗਵਾ ਲੈਣਾ ਹੈ। ਪਹਿਲਾਂ ਆਪਣੇ ਆਪ ਤੇ ਪੂਰਾ ਲੈ ਕੇ ਆਓ ਕਿ ਮੈਂ ਕੁਛ ਕਰਾਂ, ਮੈਂ ਆਪਣੇ ਕੋਲ ਇੰਨਾ ਕੁ ਪੈਸਾ ਕਰਾਂ ਕਿ ਜਿਹੜਾ ਮੈਂ ਕਿਸੇ ਨੂੰ ਦੇਣ ਦੇ ਯੋਗ ਬਣ ਸਕਾਂ। ਔਰ ਫਿਰ ਤੁਹਾਡੇ ਮਨ 'ਚ ਇਹ ਭਾਵਨਾ ਨਹੀਂ ਹੋਣੀ ਚਾਹੀਦੀ ਲੈਣ ਦੀ ਵਾਪਸ। ਤੁਹਾਡੇ ਅੰਦਰ ਸਿਰਫ ਇਹੀ ਹੋਣਾ ਚਾਹੀਦਾ ਕਿ ਮੈਂ ਦੇਣ ਦੇ ਯੋਗ ਹਾਂ। ਯੂਨੀਵਰਸ ਫਿਰ ਤੁਹਾਨੂੰ ਉਹਦਾ ਆਪਣੇ ਆਪ ਰਿਟਰਨ ਦੇਗੀ ਔਰ ਬਹੁਤ ਬਿਹਤਰ ਰਿਟਰਨ ਦੇਗੀ। ਇਹ ਪੱਕੀ ਗੱਲ ਆ, ਇਹ 100% ਗੱਲ ਆ ਕਿ ਫਿਰ ਤੁਹਾਨੂੰ ਜਿਹੜਾ ਦਸਵੰਧ ਜਿਹੜਾ ਬਹੁਤ ਫਲੇਗਾ, 100 ਗੁਣਾ ਹੋ ਕੇ ਵਾਪਸ ਆਏਗਾ। ਪਰ ਲੇਕਿਨ ਪਹਿਲਾਂ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਫਿੱਟ ਕਰੋ, ਉਹਦੇ ਯੋਗ ਬਣੋ ਕਿ ਮੈਂ ਇੰਨਾ ਪੈਸਾ ਕਮਾ ਰਿਹਾ ਤਾਂ ਮੈਂ ਅਮੀਰ ਹਾਂ। ਜਦੋਂ ਤੱਕ ਤੁਸੀਂ ਆਪ ਪਹਿਲਾਂ ਟੁੱਟੇ ਹੋਏ ਹੋ ਤਾਂ ਨਹੀਂ ਕੁਝ ਕਰ ਸਕਦੇ ਦੋਸਤੋ। ਸੋ ਬਸ ਇਹ ਮੈਂ ਮੈਸੇਜ ਦੇਣਾ ਸੀ ਤੁਹਾਨੂੰ, ਦਸਵੰਧ ਦਾ ਅਸਲ ਮੀਨਿੰਗ ਸਮਝੋ ਤੇ ਬਿਨਾਂ ਵਜ੍ਹਾ ਧਾਰਮਿਕ ਸਥਾਨਾਂ ਤੇ ਪੈਸਾ ਚੜਾਉਣਾ ਬੰਦ ਕਰੋ। ਜਿੰਨੀ ਦੇਰ ਤੁਸੀਂ ਖੁਦ ਹਜੇ ਕਰਜ਼ਾਈ ਆ, ਜਿੰਨੀ ਦੇਰ ਤੁਹਾਡਾ ਖੁਦ ਤੁਹਾਡੀ ਆਪਣੀ ਹਜੇ ਜਿਹੜੀ ਕਮਾਈ ਆ ਉਹ ਸਫੀਸ਼ੀਐਂਟ ਨਹੀਂ ਹੈਗੀ, ਉਨੀ ਦੇਰ ਤੁਹਾਨੂੰ ਦਸਵੰਧ ਚੜਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਬਾਬੇ ਬੂਬਿਆਂ ਦੇ ਕੋਲੋਂ ਡਰ ਡੁਰ ਕੇ ਐਵੇਂ ਦਸਵੰਧ ਉਹਨਾਂ ਦੀਆਂ ਗੋਲਕਾਂ ਨਾ ਭਰੀ ਜਾਓ, ਠੀਕ ਹੈ? ਪਹਿਲਾਂ ਆਪਣਾ ਆਪਣਾ ਕਰੋ। ਹਾਂ, ਅਗਰ ਤੁਸੀਂ ਵੈਸੇ ਇੱਕ ਹੈਲਪ ਦੇ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਤੁਸੀਂ ਕਿਸੇ ਦਾ ਕੁਝ ਭਲਾ ਕਰਨਾ ਚਾਹੁੰਦੇ ਆ, ਤਾਂ ਧਾਰਮਿਕ ਸਥਾਨਾਂ ਨਾਲੋਂ ਚੰਗਾ ਹੈ ਕਿਸੇ ਗਰੀਬ ਦੇ ਮੂੰਹ 'ਚ ਰੋਟੀ ਪਾ ਦਿਓ। ਉਹਦੇ ਵਿੱਚ ਭਾਵਨਾ ਕੁਝ ਹੋਰ ਆ ਜਾਂਦੀ ਹੈ। ਉਹਨੂੰ ਦਸਵੰਧ ਨਹੀਂ ਕਿਹਾ ਜਾਂਦਾ। ਦਸਵੰਧ ਹੁੰਦਾ 10%, ਠੀਕ ਹੈ? ਦਸਵੰਧ ਕੱਢਣਾ ਇੱਕ ਅਲੱਗ ਚੀਜ਼ ਹੈ। ਕਿਸੇ ਦੀ ਹੈਲਪ ਕਰਨਾ, ਚਾਹੇ ਤੁਸੀਂ ਉਹ 10 ਰੁਪਏ ਦੀ ਕਰੋ, ਚਾਹੇ 100 ਰੁਪਏ ਦੀ ਕਰੋ, ਉਹਦੇ ਵਿੱਚ ਭਾਵਨਾ ਕੁਝ ਹੋਰ ਆਉਂਦੀ ਹੈ। ਉਹਦੇ ਵਿੱਚ ਇੱਕ ਇਨਸਾਨੀਅਤ ਦੀ ਭਾਵਨਾ ਆਉਂਦੀ, ਉਹਦੇ ਵਿੱਚ ਦਇਆ ਦੀ ਭਾਵਨਾ ਆਉਂਦੀ ਹੈ। ਉਹ ਇੱਕ ਅਲੱਗ concept ਹੈਗਾ। ਹਾਂ, ਤੁਸੀਂ ਮਦਦ ਕਰਨੀ ਹੈ, ਜਿੰਨੀ ਦੇਰ ਤੁਸੀਂ ਆਪ ਹਜੇ ਪੂਰੀ ਤਰ੍ਹਾਂ ਵੈਲ ਸੈਟਲ ਨਹੀਂ ਹੋ ਜਾਂਦੇ, ਉਨੀ ਦੇਰ ਤੁਸੀਂ ਦੂਸਰਿਆਂ ਦੀ ਮਦਦ ਕਰੋ ਜਿੰਨੀ ਤੁਸੀਂ ਕਰ ਸਕਦੇ ਆ, ਬਸ। ਉਹ ਤੋਂ ਲੈਣ ਦੀ ਉਮੀਦ ਨਾ ਰੱਖਿਓ ਕਿ ਮੈਂ ਕਿਸੇ ਗਰੀਬ ਦੇ ਮੂੰਹ 'ਚ ਰੋਟੀ ਪਾਤੀ ਤੇ ਮੈਨੂੰ ਰੱਬ ਹੁਣ ਸ਼ਾਇਦ 100 ਦਾ 1000 ਕਰਕੇ ਦੇਗਾ। ਇਹ ਕੋਈ ਸਕੀਮ ਨਹੀਂ ਹੈਗੀ ਰੱਬ ਵਾਲੀ, ਕੋਈ ਇਹ ਬੈਂਕ ਦੀ ਕੋਈ ਸਕੀਮ ਨਹੀਂ ਹੈ ਕਿ ਹਾਂ ਵੀ ਕੋਈ ਰੱਬ ਇੱਦਾਂ ਬੈਠਾ ਇੱਦਾਂ ਕਰਨ ਡਿਆ ਹੈਗਾ। ਉਹ ਕੋਈ ਇੱਦਾਂ ਦਾ ਕੋਈ ਅਕਾਊਂਟ ਲੈ ਕੇ ਨਹੀਂ ਬੈਠਾ ਹੈਗਾ, ਇੱਦਾਂ ਦੇ ਖਾਤੇ ਲੈ ਕੇ ਨਹੀਂ ਬੈਠਾ ਉਹ ਕਿ ਉਹ ਸਾਡੀਆਂ ਇੱਦਾਂ। ਜੇ ਇੰਨਾ ਹੀ ਸੌਖਾ ਹੋਵੇ ਤਾਂ ਦੁਨੀਆ ਸਾਰੀ ਇਸੇ ਤਰ੍ਹਾਂ ਅਮੀਰ ਹੋ ਜਾਵੇ। ਸਾਰੀ ਦੁਨੀਆ ਇਹ ਬਾਬਿਆਂ ਬੂਬਿਆਂ ਨੂੰ ਅਮੀਰ ਕਰਨ ਤੇ ਲੱਗੀ ਹੋਈ ਹੈ, ਚੜਾ ਚੜਾ ਕੇ ਚੜਾਵੇ, ਠੀਕ ਹੈ? ਆਪਣਾ ਆਪ ਤੁਸੀਂ ਖਾਲੀ ਕਰੀ ਜਾ ਰਹੇ ਹੋ ਤੇ ਇਹਨਾਂ ਦੀਆਂ ਗੋਲਕਾਂ ਭਰੀ ਜਾ ਰਹੇ ਹੋ। ਦਸਵੰਧ ਕੱਢਣ ਵਾਸਤੇ ਪਹਿਲਾਂ ਆਪਣਾ ਮਾਈਂਡ ਸੈਟ ਕਰੋ ਕਿ ਮੈਂ ਅਮੀਰ ਹਾਂ। ਇਹ ਇਹਦਾ ਪਿੱਛੇ ਪਿੱਛੇ ਛੁਪਿਆ ਹੋਇਆ concept ਹੈਗਾ, ਜਿਹਨੂੰ ਤੁਸੀਂ ਇਹਨੂੰ ਸਮਝਣਾ ਹੈ, ਠੀਕ ਹੈ ਜੀ? ਬਸ ਦੋਸਤੋ, ਇੰਨਾ ਕੁ ਮੈਂ ਇਹ ਮੈਸੇਜ ਦੇਣਾ ਸੀਗਾ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ ਕਿਉਂਕਿ ਥੋੜ੍ਹਾ ਜਿਹਾ ਮੈਂ ਭਾਵੁਕ ਜਿਹਾ ਵੀ ਹੋ ਗਿਆ ਕਿ ਹਾਂ, ਇੱਥੇ ਲੁੱਟਿਆ ਜਾ ਰਿਹਾ ਹੈਗਾ। ਧਾਰਮਿਕ ਸਥਾਨਾਂ 'ਤੇ ਸਿਰਫ ਲੁੱਟ ਪਈ ਆ, ਹੋਰ ਕੁਝ ਨਹੀਂ ਹੈ। ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਗਈ। ਤੇ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ। Thank you.